ਰਾਤ ਦੇ ਢਲਦੇ ਪਹਿਰ ਯਾਨੀ ਕਿ ਤਕਰੀਬਨ 3 ਕੁ ਵਜੇ ਦੇ ਕਰੀਬ ਗੁਜਰਾਂ ਦੀਆਂ ਕੁੱਲੀਆਂ ਦੇ ਵਿੱਚ ਅਚਾਨਕ ਅੱਗ ਲੱਗ ਗਈ ਤੇ ਇਸ ਦਾ ਪਤਾ ਜਦੋਂ ਲੱਗਾ ਤਾਂ ਤੁਰੰਤ ਇਸ ਦੀ ਸੂਚਨਾ ਆਸੇ-ਪਾਸੇ ਪਏ ਲੋਕਾਂ ਨੂੰ ਦਿੱਤੀ ਗਈ ਤੇ ਨਾਲ ਹੀ ਫਾਇਰ ਬ੍ਰਿਗੇਡ ਨੂੰ ਵੀ ਸੂਚਿਤ ਕੀਤਾ ਗਿਆ। ਜਦੋਂ ਤੱਕ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਤਾਂ ਅੱਗ ਦੀਆਂ ਲਪਟਾਂ ਨੇ ਗੁਜਰਾਂ ਦੀਆਂ ਕੁੱਲੀਆਂ ਦੇ ਵਿੱਚ ਪਿਆ ਸਾਰਾ ਕੁਝ ਸਾੜ ਕੇ ਸਵਾਹ ਕਰ ਦਿੱਤਾ। ਲੇਕਿਨ ਗਨੀਮਤ ਰਹੀ ਕਿ ਗੁਜਰਾਂ ਨੇ ਆਪਣੀ ਜਾਨ ਤਾਂ ਬਚਾ ਲਈ, ਲੇਕਿਨ ਸਮਾਨ ਸੜ ਕੇ ਸਵਾਹ ਹੋ ਗਿਆ, ਜਿਸ ਦੇ ਵਿੱਚ ਭਾਂਡੇ ਤੇ ਹੋਰ ਡਾਕੂਮੈਂਟਾਂ ਸਮੇਤ ਘਰ ਦੇ ਮੰਜੇ ਬਿਸਤਰੇ ਵੀ ਸੀ ਤੇ ਕੁਝ ਹੋਰ ਕੀਮਤੀ ਸਮਾਨ ਸੀ।
ਪਤਾ ਨਹੀਂ ਸਰ, ਆਪਾਂ ਸੁੱਤੇ ਸੀਗੇ ਰਾਤ ਨੂੰ ਅਤੇ ਰਾਤ ਦੇ ਕੋਈ 3 ਕੁ ਵਜੇ ਨਾਲ ਅੱਜ ਇਹ ਮੁੰਡਾ ਸਾਡਾ ਇੱਕ ਜਾਗਿਆ ਅਤੇ ਉਹਨੇ ਦੇਖਿਆ ਵੀ ਸਾਨੂੰ ਅੱਗ ਲੱਗੀ ਸੀਗੀ। ਆਪਾਂ ਬਾਹਰ ਆ ਕੇ ਦੇਖਿਆ ਤਾਂ ਸਾਰੇ ਅੱਗ ਫੈਲ ਚੁੱਕੀ ਸੀਗੀ। ਫਿਰ ਆਪਾਂ ਰੌਲਾ ਰਾਲਾ ਪਾਇਆ ਅਤੇ ਮੁਹੱਲੇ ਦੇ ਵੀ ਕੁਛ ਹੋਰ ਆਪਣੇ ਬੰਦੇ ਆ ਕੇ ਅੱਗ ਬੁਝਾਉਣ ਲੱਗੇ, ਲੇਕਿਨ ਸਭ ਕੁਛ ਸੜ ਕੇ ਸੁਆਹ ਹੋ ਚੁੱਕਾ ਹੋ ਗਿਆ ਹੈਗਾ। ਉਹਦੇ ਵਿੱਚ ਸਾਡਾ ਜੋ ਵੀ ਸੀਗਾ ਰੱਖ ਰਖਾਵ, ਗਹਿਣੇ ਸੀਗੇ, ਪੈਸੇ ਸੀ, ਜੋ ਕੁਛ ਵੀ ਸੀਗਾ ਸਭ ਸੜ ਗਿਆ। ਕੱਪੜੇ ਲੀੜੇ ਹਰ ਚੀਜ਼ ਸਭ ਕੁਛ ਸੁਆਹ ਹੋ ਗਈ ਹੈ ਸੜ ਕੇ। ਅਤੇ ਬੱਚਿਆਂ ਦੇ ਡਾਕੂਮੈਂਟ ਸੀਗੇ ਸਾਡੇ, ਜੋ ਡਾਕੂਮੈਂਟ ਸੀਗੇ, ਹਰ ਚੀਜ਼ ਸੜ ਕੇ ਸੁਆਹ ਹੋ ਗਈ ਹੈ। ਅਤੇ ਫਾਇਰ ਬ੍ਰਿਗੇਡ ਨੂੰ ਇਤਲਾਹ ਕੀਤੀ ਸੀਗੀ, ਲੇਕਿਨ ਜਿਸ ਵੇਲੇ ਫਾਇਰ ਬ੍ਰਿਗੇਡ ਆਈ ਸੀ 5 ਕੁ ਵਜੇ ਨਾਲ ਅਤੇ ਉਸ ਵੇਲੇ ਨੂੰ ਸਭ ਕੁਛ ਸੜ ਚੁੱਕਾ ਸੀਗਾ।
ਫਾਇਰ ਬ੍ਰਿਗੇਡ ਨੂੰ ਇਤਲਾਹ ਨਹੀਂ ਕੀਤੀ ਸੀ?
ਅਤੇ ਹੁਣ ਸਾਡਾ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਸਾਡੀ ਕੁਛ ਨਾ ਮਦਦ ਕੀਤੀ ਜਾਏ ਜੋ।
ਇਹ ਜਿਹੜੇ ਪ੍ਰਵਾਸੀ ਹੈਗੇ ਆ, ਸਾਡੇ ਪਿੰਡ ਹੀ ਰਹਿੰਦੇ ਸੀਗੇ। ਰਾਤ ਦੇ ਕੋਈ 3 ਕੁ ਵਜੇ ਇਹਨਾਂ ਦੇ ਕੁੱਲ ਨੂੰ ਅੱਗ ਲੱਗੀ, ਪਤਾ ਨਹੀਂ ਕਿਸ ਕਾਰਨ ਲੱਗੀ। ਤੇ 5 ਕੁ ਵਜੇ ਤੱਕ ਕਹਿੰਦੇ ਇਹਨਾਂ ਨੇ ਫੋਨ ਫਾਨ ਕੀਤਾ ਫਾਇਰ ਬ੍ਰਿਗੇਡ ਨੂੰ। ਜੇਲੇ ਨੂੰ ਫਾਇਰ ਬ੍ਰਿਗੇਡ ਪੁੱਜੀ, ਉਸ ਟਾਈਮ ਸਭ ਕੁਝ ਸੜ ਕੇ ਸੁਆਹ ਹੋ ਗਿਆ ਸੀ। ਇਹਨਾਂ ਦੇ ਬੱਚਿਆਂ ਦੇ ਡਾਕੂਮੈਂਟ ਸੀਗੇ, ਕੁਝ ਪੈਸੇ ਸੀਗੇ, ਕੋਈ ਜਵੈਲਰੀ ਸੀਗੀ, ਸਾਰੀ ਖਤਮ ਹੋ ਗਈ ਜੀ। ਗਰੀਬ ਬੰਦੇ ਹੈਗੇ ਆ, ਅੱਗੇ ਕੁੱਲੇ 'ਚ ਰਹਿੰਦੇ ਹੈਗੇ ਆ, ਖਾਣ ਨੂੰ ਵੀ ਨਹੀਂ ਹੈਗਾ, ਜੋ ਹੈਗਾ ਸੀ ਸੜ ਸੜ ਸਭ ਕੁਝ ਸੜ ਚੁੱਕਿਆ। ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜੋ ਬਣਦਾ ਸਰਦਾ ਇਹਨਾਂ ਨੂੰ ਦਿੱਤਾ ਜਾਵੇ।
ਬਹੁਤ ਜ਼ਿਆਦਾ ਇਹ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਕੱਪੜਾ ਲੀੜਾ ਸੜ ਗਿਆ, ਗਹਿਣਾ ਸੜ ਗਿਆ, ਪੈਸਾ ਸੜ ਗਿਆ, ਕੁਛ ਨਹੀਂ ਰਿਹਾ ਸਾਡੇ ਪੱਲੇ। ਭਾਂਡੇ ਰੋਟੀ ਖਾਣ ਵਾਸਤੇ ਵੀ ਨਹੀਂ ਰਹੇ।
ਤੇ ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਸਾਨੂੰ ਸਰਕਾਰ ਵੱਲੋਂ ਕੋਈ ਮਦਦ ਹੋਣੀ ਚਾਹੀਦੀ ਹੈ। ਹਾਂਜੀ, ਸਾਡੇ ਕੋਲ ਕੁਛ ਨਹੀਂ ਰਿਹਾ ਸਰ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
3:30 ਵਜੇ ਦਾ ਟਾਈਮ ਹੈ।
ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤਾ ਸੀਗਾ ਅੱਗ ਬੁਝਾਉਣ ਵਾਲਿਆਂ ਨੂੰ?
ਹਾਂਜੀ।
ਕਿੰਨੀ ਦੇਰ ਬਾਅਦ ਪਹੁੰਚੇ ਸੀਗੇ ਉਹ?
ਉਹ ਪਹੁੰਚੇ ਕੋਈ 5 ਕੁ ਵਜੇ ਨਾਲ।
ਤਦ ਤੱਕ?
5, 4:30 ਵਜੇ, 4:45 ਵਜੇ ਪਹੁੰਚੇ ਹੋਣੇ।
ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਤਾਂ ਨਹੀਂ ਲੱਗ ਸਕਿਆ, ਲੇਕਿਨ ਪੀੜਤਾਂ ਵੱਲੋਂ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ, ਕਿਉਂਕਿ ਉਹ ਬਹੁਤ ਜ਼ਿਆਦਾ ਗਰੀਬ ਨੇ ਤੇ ਉਹਨਾਂ ਦਾ ਕੁਝ ਵੀ ਨਹੀਂ ਬਚਿਆ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।